ਹਾਂਜੀ ਦੋਸਤੋ, ਕੀ ਹਾਲ ਹੈ ਜੀ? ਮੇਰੇ ਪਿੰਡ ਖੀਵਾ ਕਲਾਂ ਦਾ ਸਭ ਤੋਂ ਪੁਰਾਣਾ ਦਰਵਾਜ਼ਾ, ਜੋ ਪੁਰਾਣੇ ਸਮੇਂ ਬਜ਼ੁਰਗਾਂ ਨੇ ਬੜੇ ਸ਼ੌਂਕ ਨਾਲ ਬਣਾਇਆ ਸੀ ਤੇ ਕਾਫੀ ਲੰਮੇ ਤੋਂ ਇਸ ਜਿਹੜੇ ਦਰਵਾਜ਼ੇ ਬਾਹਰ ਘਰ ਨੇ, ਉਹਨਾਂ ਦੀ ਮੰਗ ਸੀਗੀ ਕਿ ਇਸ ਦਰਵਾਜ਼ੇ ਦੀ ਛੱਤ ਬਦਲੀ ਜਾਵੇ ਤੇ ਅੱਜ ਉਹ ਦਿਨ ਆ ਗਿਆ ਪ੍ਰਮਾਤਮਾ ਦੀ ਕਿਰਪਾ ਨਾਲ। ਗ੍ਰਾਮ ਪੰਚਾਇਤ ਪਿੰਡ ਖੀਵਾ ਕਲਾਂ, ਸਰਪੰਚ ਭਰਾ ਰਾਜਿੰਦਰ ਸਿੰਘ ਰਾਜੀ, ਸਮੂਹ ਨਗਰ ਵਾਸੀ, ਸਮੂਹ ਪੰਚ ਵੱਲੋਂ ਤੇ ਅੱਜ ਇਸ ਦੀ ਛੱਤ ਢਾਉਣ ਦੀ ਵਾਰੀ ਆ ਗਈ ਹੈ ਤੇ ਅੱਜ ਇਹਨੂੰ ਢਾਹ ਰਹੇ ਨੇ, ਉੱਪਰ ਚੜ੍ਹ ਗਏ ਨੇ ਬੰਦੇ। ਠੀਕ ਹੈ ਜੀ, ਬਾਕੀ ਤੁਹਾਨੂੰ ਅੰਦਰ ਦੇ ਹਾਲਾਤ ਦਿਖਾਉਣਾ। ਛੱਤ ਲੰਮੇ ਸਮੇਂ ਤੋਂ ਖਰਾਬ ਸੀਗੀ, ਡਿੱਗਣ ਲੱਗ ਗਈਆਂ ਸੀ ਬਾਲੇ। ਇਹ ਛੱਤ ਦੇ ਉੱਪਰਲੇ ਹਾਲਾਤ ਨੇ।